ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਪੰਜਾਬ ਟੀਵੀ ਤੇ ਮੈਂ ਆ ਜੱਜ ਸਿੰਘ ਚਾਹਲ। ਪੰਜਾਬ ਦੀ ਮਾਨ ਸਰਕਾਰ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਦੇ ਕਰਕੇ ਕਈ ਵਾਰ ਕਸੂਤੀ ਸਥਿਤੀ ਦੇ ਵਿੱਚ ਫਸ ਚੁੱਕੀ ਹੈ ਅਤੇ ਹੁਣ ਇੱਕ ਵਾਰ ਫਿਰ ਤੋਂ ਹੀ ਅਜਿਹਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਦਿਖਾਈ ਦਿੰਦਾ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ, ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ, ਸਾਬਕਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਪੈਦਾ ਕਰ ਦਿੱਤੀ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੀ ਇੱਕ ਬੈਠਕ ਕੀਤੀ ਜਾ ਰਹੀ ਸੀ। ਮਨੀਸ਼ ਸਿਸੋਦੀਆ ਦੇ ਵੱਲੋਂ ਪੰਜਾਬ ਦੀਆਂ ਆਪ ਦੀਆਂ ਬੀਬੀਆਂ ਨੂੰ ਹਦਾਇਤਾਂ ਦਿੰਦਿਆਂ ਹੋਇਆਂ ਉਹਨਾਂ ਨੇ ਇੱਕ ਅਜਿਹੀ ਗੱਲ ਆਖ ਦਿੱਤੀ ਜਿਸ ਨੇ ਸਿਆਸਤ ਦੇ ਵਿੱਚ ਭੜਥੂ ਪਾ ਦਿੱਤਾ। ਸਭ ਤੋਂ ਪਹਿਲਾਂ ਤੁਹਾਨੂੰ ਮਨੀਸ਼ ਸਿਸੋਦੀਆ ਦਾ ਇਹ ਬਿਆਨ ਸੁਣਾਉਂਦੇ ਆ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਹੋਇਆ ਹੈ।
ये महिला टीम घर घर में जाएगी और काम करेगी और इसका असली पड़ाव है महिला विंग का 2027 का चुनाव जितवाना। 2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई, झगड़ा, जो करना पड़ेगा करेंगी। तैयार है? जोश के साथ? बहुत बढ़िया। और आम आदमी पार्टी की
ਜਿਉਂ ਹੀ ਮਨੀਸ਼ ਸਿਸੋਦੀਆ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਉਸੇ ਵੇਲੇ ਹੀ ਸਿਆਸਤ ਦੇ ਵਿੱਚ ਚਰਚਾ ਚੱਲ ਪਈ ਕਿ ਕਿਵੇਂ ਆਖਰ ਪੰਜਾਬ ਦੀਆਂ ਬੀਬੀਆਂ ਨੂੰ ਅਜਿਹੀਆਂ ਹਦਾਇਤਾਂ ਦਿੱਲੀ ਦੇ ਆਪ ਦੇ ਲੀਡਰ ਦੇ ਵੱਲੋਂ ਦਿੱਤੀਆਂ ਜਾ ਸਕਦੀਆਂ ਨੇ ਕਿ ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਲੜਾਈ, ਝਗੜਾ ਸਾਰਾ ਕੁਝ ਕਰੋ, ਪਰ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਰੂਰ ਬਣਾਓ। ਜਿਉਂ ਹੀ ਉਹਨਾਂ ਨੇ ਭਾਸ਼ਣ ਦਿੱਤਾ, ਬਿਆਨ ਵਾਇਰਲ ਹੋਇਆ, ਵਿਰੋਧੀ ਪਾਰਟੀਆਂ ਟੁੱਟ ਕੇ ਪੈ ਗਈਆਂ। ਸਭ ਤੋਂ ਪਹਿਲਾਂ ਗੱਲ ਜੇਕਰ ਮੁੱਖ ਵਿਰੋਧੀ ਧਿਰ ਦੀ ਕਰੀਏ ਤਾਂ ਪੰਜਾਬ ਕਾਂਗਰਸ ਦੇ ਵੱਲੋਂ ਆਪਣੇ ਅਧਿਕਾਰਤ ਫੇਸਬੁੱਕ ਪੇਜ ਤੇ ਇਹ ਵੀਡੀਓ ਸਾਂਝੀ ਕੀਤੀ ਗਈ, ਨਾਲ ਲਿਖਿਆ ਗਿਆ, ਇਹ ਹੈ ਝਾੜੂ ਵਾਲਿਆਂ ਦੀ ਸੋਚ, ਪੰਜਾਬ ਨੂੰ ਤੁਸੀਂ ਕਿਹੜੀ ਅੱਗ ਵਿੱਚ ਧਕੇਲਣਾ ਚਾਹੁੰਦੇ ਹੋ? ਵੀਡੀਓ ਦੇ ਉੱਪਰ ਵੀ ਲਿਖਿਆ ਗਿਆ, ਪੰਜਾਬ ਵਿੱਚ ਅੱਗ ਲਗਾ ਕੇ ਉਸ ਅੱਗ ਤੇ ਆਪਣੀ ਰਾਜਨੀਤੀ ਸੇਕਣ ਨੂੰ ਫਿਰਦੇ ਘਟੀਆ ਸੋਚ। ਪੰਜਾਬ ਕਾਂਗਰਸ ਤੋਂ ਬਾਅਦ ਗੱਲ ਜੇਕਰ ਪੰਜਾਬ ਯੂਥ ਕਾਂਗਰਸ ਦੀ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਤਿੱਖੀ ਟਿੱਪਣੀ ਇਸ ਮੁੱਦੇ ਤੇ ਕੀਤੀ ਗਈ। ਅਧਿਕਾਰਤ ਫੇਸਬੁੱਕ ਪੇਜ ਤੇ ਪੋਸਟ ਪਾ ਕੇ ਇਹ ਵੀਡੀਓ ਸਾਂਝੀ ਕਰਕੇ ਯੂਥ ਕਾਂਗਰਸ ਨੇ ਲਿਖਿਆ, ਦਿੱਲੀ ਤੋਂ ਨਕਾਰੇ ਲੀਡਰ ਟ੍ਰੇਨਿੰਗ ਦੇ ਰਹੇ ਨੇ ਕਿ 27 ਚ ਚੋਣਾਂ ਜਿੱਤਣ ਲਈ ਝੂਠ ਬੋਲੋ, ਲੜਨਾ ਪਵੇ ਲੜੋ, ਸਾਮ ਦਾਮ ਦੰਡ ਭੇਦ ਸਿਖਾ ਰਿਹਾ ਮਨੀਸ਼ ਸਿਸੋਦੀਆ। 2014 ਤੋਂ ਝੂਠੀ ਦੀ ਰਾਜਨੀਤੀ ਹੀ ਤਾਂ ਕਰਦੇ ਆਏ ਹੋ, ਝੂਠ ਬੋਲ ਬੋਲ ਕੇ ਵਿਰੋਧੀਆਂ ਨੂੰ ਭੰਡ ਕੇ ਤਾਂ ਸਰਕਾਰ ਬਣਾਈ, ਅੱਗੇ ਵੀ ਇਹੀ ਕੁਝ ਕਰਨ ਦੀਆਂ ਟ੍ਰੇਨਿੰਗ ਦੇ ਰਹੇ ਨੇ। ਸੰਭਲ ਜਾਓ ਪੰਜਾਬੀਓ। ਪੰਜਾਬ ਯੂਥ ਕਾਂਗਰਸ ਦੇ ਵੱਲੋਂ ਇਹ ਤਿੱਖੀ ਟਿੱਪਣੀ ਕੀਤੀ ਗਈ ਕਿ ਝੂਠ ਦੀ ਰਾਜਨੀਤੀ ਹੀ 2014 ਤੋਂ ਆਪ ਦੇ ਵੱਲੋਂ ਕੀਤੀ ਜਾ ਰਹੀ ਹੈ। ਕਾਂਗਰਸ ਤੋਂ ਬਾਅਦ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਕਰੀਏ ਤਾਂ ਉਹਨਾਂ ਨੇ ਵੀ ਤਿੱਖੀ ਪ੍ਰਤੀਕਿਰਿਆ ਦਿੱਤੀ ਇਸ ਮਸਲੇ ਤੇ। ਮਨੀਸ਼ ਸਿਸੋਦੀਆ ਦੀ ਵੀਡੀਓ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੇ ਅਧਿਕਾਰਤ ਫੇਸਬੁੱਕ ਪੇਜ ਤੇ ਸਾਂਝੀ ਕੀਤੀ ਗਈ, ਨਾਲ ਲਿਖਿਆ, ਇਹ ਹੈ ਆਮ ਆਦਮੀ ਪਾਰਟੀ ਦੀ ਅਸਲ ਸੋਚ। ਸ਼੍ਰੋਮਣੀ ਅਕਾਲੀ ਦਲ ਲੰਮੇ ਸਮੇਂ ਤੋਂ ਇਹ ਆਖਦਾ ਆਇਆ ਹੈ ਕਿ ਜਦੋਂ ਦੀ ਇਹ ਪਾਰਟੀ ਪੰਜਾਬ ਆਈ ਹੈ, ਉਦੋਂ ਤੋਂ ਹੀ ਪੰਜਾਬ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ। ਅੱਜ ਇਹ ਗੱਲ ਦਿੱਲੀ ਦਾ ਨਕਾਰਿਆ ਮਨੀਸ਼ ਸਿਸੋਦੀਆ ਆਪਣੇ ਮੂੰਹੋਂ ਆਖ ਰਿਹਾ ਹੈ ਕਿ ਚੋਣਾਂ ਜਿੱਤਣ ਲਈ ਭਾਵੇਂ ਪੰਜਾਬ ਨੂੰ ਅੱਗ ਲਗਾ ਦਿਓ, 2027 ਜਿੱਤਣਾ ਹੈ। ਸਾਹਮਣੇ ਬੈਠੇ ਭਗਵੰਤ ਮਾਨ ਤੇ ਅਮਨ ਅਰੋੜਾ ਤਾੜੀਆਂ ਮਾਰ ਰਹੇ ਹਨ। ਆਪ ਦੇ ਲੀਡਰ ਸਮਝ ਲੈਣ, ਇਸ ਵਾਰ ਪੰਜਾਬੀ ਇਹਨਾਂ ਨੂੰ ਅਜਿਹਾ ਸਬਕ ਸਿਖਾਉਣਗੇ ਕਿ ਇਹ ਪੰਜਾਬ ਵੱਲ ਮੂੰਹ ਨਹੀਂ ਕਰਨਗੇ। ਅਕਾਲੀ ਦਲ ਨੇ ਇਸ ਨੂੰ ਬੇਅਦਬੀਆਂ ਦੇ ਨਾਲ ਵੀ ਜੋੜ ਦਿੱਤਾ ਹੈ ਕਿ ਇਹਨਾਂ ਨੇ ਹੀ ਬੇਅਦਬੀਆਂ ਕਰਵਾਈਆਂ ਨੇ, ਅਜਿਹਾ ਕਹਿਣ ਦੀ ਕੋਸ਼ਿਸ਼ ਇਸ ਮੌਕੇ ਅਕਾਲੀ ਦਲ ਦੇ ਵੱਲੋਂ ਕੀਤੀ ਗਈ ਹੈ। ਵਿਰਸਾ ਸਿੰਘ ਵਲਟੋਹਾ ਵੀ ਪ੍ਰਤੀਕਿਰਿਆ ਦਿੰਦੇ ਨਜ਼ਰ ਆਏ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ, ਵੀਡੀਓ ਪਾ ਕੇ ਵਿਰਸਾ ਵਲਟੋਹਾ ਨੇ ਲਿਖਿਆ, ਆਹੀ ਆ ਝਾੜੂ ਵਾਲਿਆਂ ਦੀ ਕਰਤੂਤ, ਆ ਸੁਣ ਲਓ ਮਨੀਸ਼ ਸਿਸੋਦੀਏ ਦੀ ਭਾਸ਼ਾ। 2027 ਦੀਆਂ ਚੋਣਾਂ ਲੁੱਟਣ ਲਈ ਝਾੜੂ ਵਾਲਿਓ, 2022 ਦੀਆਂ ਚੋਣਾਂ ਵੀ ਤੁਸਾਂ ਝੂਠ, ਗੱਪਾਂ, ਧੋਖੇ, ਝੂਠੇ ਲਾਰਿਆਂ, ਸਾਮ ਦਾਮ ਦੰਡ ਭੇਦ ਦੀ ਵਰਤੋਂ ਕਰਕੇ ਹੀ ਲੁੱਟਿਆ ਸੀ। ਯਾਦ ਰੱਖਿਓ, ਕਾਠ ਕੀ ਹਾਂਡੀ ਇੱਕ ਵਾਰ ਹੀ ਅੱਗ ਤੇ ਚੜ੍ਹਦੀ ਹੁੰਦੀ ਆ, ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ। ਐਤਕੀ ਪੰਜਾਬੀ ਤੁਹਾਡੇ ਪਹਿਲੇ ਝੂਠਾਂ ਦਾ ਜਵਾਬ ਲੈਣ ਲਈ ਤਿਆਰ ਬੈਠੇ ਹਨ। ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਕਾਠ ਦੀ ਹਾਂਡੀ ਵਾਲੀ ਕਹਾਵਤ ਵਰਤੀ ਗਈ ਹੈ ਇਸ ਵੀਡੀਓ ਨੂੰ ਲੈ ਕੇ। ਕਾਂਗਰਸ ਅਤੇ ਅਕਾਲੀ ਦਲ ਤੋਂ ਬਾਅਦ ਗੱਲ ਭਾਜਪਾ ਦੀ ਕਰੀਏ ਤਾਂ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਵੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕਰ ਦਿੱਤੀ ਗਈ। ਜਾਖੜ ਨੇ ਲਿਖਿਆ, ਮਨੀਸ਼ ਸਿਸੋਦੀਆ ਜੀ ਦੀ ਇਹ ਵੀਡੀਓ ਆਪ ਪਾਰਟੀ ਦੇ ਦਿੱਲੀ ਤੋਂ ਆਏ ਧਾੜਵੀਆਂ ਦੀ ਪੰਜਾਬ ਵਿੱਚ ਅੱਗ ਲਗਾਉਣ ਦੇ ਮਨਸੂਬਿਆਂ ਦਾ ਪ੍ਰਮਾਣ ਹੈ। ਅੱਜ ਜਦ ਲੋਕ ਆਜ਼ਾਦੀ ਦਿਵਸ ਮਨਾ ਰਹੇ ਹਨ ਤਾਂ ਇਹ ਜੁੰਡਲੀ ਚੋਣਾਂ ਜਿੱਤਣ ਲਈ ਕਿਸੇ ਵੀ ਹੱਦ ਤੱਕ ਜਾਣ ਦੀਆਂ ਸਕੀਮਾਂ ਘੜ ਰਹੇ ਹਨ। ਭਾਜਪਾ ਆਪ ਵੱਲੋਂ ਚੋਣਾਂ ਜਿੱਤਣ ਲਈ ਅਪਣਾਏ ਜਾਂਦੇ ਗੈਰ ਕਾਨੂੰਨੀ, ਗੈਰ ਇਖਲਾਕੀ ਤਰੀਕਿਆਂ ਦੀ ਜਾਂਚ ਦੀ ਮੰਗ ਕਰਦੀ ਹੈ।
ਅਸੀਂ ਇਸ ਦੀ ਕਾਨੂੰਨੀ ਪੱਖਾਂ ਤੋਂ ਵੀ ਜਾਂਚ ਕਰ ਰਹੇ ਹਾਂ ਅਤੇ ਚੋਣ ਪ੍ਰਕਿਰਿਆ ਨੂੰ ਪਲੀਤ ਕਰਨ ਦੀ ਇਸ ਪਾਰਟੀ ਦੇ ਮਨਸੂਬਿਆਂ ਖਿਲਾਫ ਚੋਣ ਕਮਿਸ਼ਨ ਤੱਕ ਵੀ ਪਹੁੰਚ ਕੀਤੀ ਜਾਵੇਗੀ, ਤਾਂ ਜੋ ਇਹਨਾਂ ਦੇ ਪੰਜਾਬ ਨੂੰ ਅਸ਼ਾਂਤ ਕਰਨ ਦੇ ਮਨਸੂਬਿਆਂ ਨੂੰ ਰੋਕਿਆ ਜਾ ਸਕੇ। ਉੱਥੇ ਇਸ ਪਾਰਟੀ ਦੇ ਆਗੂ ਸਮਝ ਲੈਣ ਕਿ ਉਹਨਾਂ ਦੀ ਕਾਠ ਦੀ ਹਾਂਡੀ ਮੁੜ ਨਹੀਂ ਚੜ੍ਹਨ ਵਾਲੀ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਸ ਪਾਰਟੀ ਤੋਂ ਮੁਕਤੀ ਦਾ ਮਨ ਬਣਾ ਲਿਆ ਹੈ। ਸੁਨੀਲ ਜਾਖੜ ਦੇ ਵੱਲੋਂ ਚੋਣ ਕਮਿਸ਼ਨ ਦੇ ਕੋਲ ਆਪ ਦੀ ਸ਼ਿਕਾਇਤ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਮਤਲਬ ਸਾਰੀਆਂ ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਨੂੰ ਇਸ ਮਸਲੇ ਤੇ ਟੁੱਟ ਕੇ ਪੈ ਗਈਆਂ ਨੇ। ਅਜਿਹਾ ਨਹੀਂ ਹੈ ਕਿ ਇਹ ਗੱਲ ਕਿਸੇ ਲੀਡਰ ਦੇ ਵੱਲੋਂ ਆਪਣੇ ਵਰਕਰਾਂ ਨੂੰ ਪਹਿਲੀ ਵਾਰ ਆਖੀ ਗਈ ਹੋਵੇ। ਹੋ ਸਕਦਾ ਹੈ ਸਾਰੀਆਂ ਪਾਰਟੀਆਂ ਦੇ ਲੀਡਰ ਹੀ ਅਜਿਹੀਆਂ ਗੱਲਾਂ ਕਰਦੇ ਹੋਣ, ਪਰ ਮਸਲਾ ਇੱਥੇ ਇਹ ਖੜ੍ਹਾ ਹੋਇਆ ਕਿ ਬੀਬੀਆਂ ਦੇ ਨਾਲ ਕੀਤੀ ਗਈ ਇਹ ਮੀਟਿੰਗ ਆਮ ਆਦਮੀ ਪਾਰਟੀ ਦੇ ਵੱਲੋਂ ਸੋਸ਼ਲ ਮੀਡੀਆ ਤੇ ਲਾਈਵ ਕੀਤੀ ਗਈ, ਫੇਸਬੁੱਕ ਤੇ ਇਸ ਦਾ ਸਿੱਧਾ ਪ੍ਰਸਾਰਣ ਕੀਤਾ ਗਿਆ। ਇਸੇ ਕਰਕੇ ਹੀ ਮਨੀਸ਼ ਸਿਸੋਦੀਆ ਦੀ ਇਹ ਵੀਡੀਓ ਵਾਇਰਲ ਹੋ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਹਰ ਹੀਲਾ ਵਰਤ ਕੇ ਸਰਕਾਰ ਬਣਾਉਣ ਦੀਆਂ ਗੱਲਾਂ ਆਖੀਆਂ ਜਾ ਰਹੀਆਂ ਸਨ। ਮਨੀਸ਼ ਸਿਸੋਦੀਆ ਨੇ ਆਪਣੇ ਭਾਸ਼ਣ ਦੇ ਵਿੱਚ ਪੰਜਾਬ ਦੀਆਂ ਬੀਬੀਆਂ ਨੂੰ ਇਹ ਵੀ ਹਦਾਇਤ ਦਿੱਤੀ ਕਿ ਜੇਕਰ ਤੁਹਾਨੂੰ ਅਕਾਲੀ ਦਲ ਵਾਲੇ, ਕਾਂਗਰਸ ਵਾਲੇ, ਭਾਜਪਾ ਵਾਲੇ ਸਰਕਾਰ ਦੇ ਬਾਰੇ ਕੋਈ ਸਵਾਲ ਪੁੱਛਣ, ਪੰਜਾਬ ਦੇ ਬਾਰੇ ਕੋਈ ਸਵਾਲ ਪੁੱਛਣ, ਤਾਂ ਸਵਾਲਾਂ ਦੇ ਵਿੱਚ ਨਹੀਂ ਉਲਝਣਾ। ਬਸ ਇੱਕੋ ਗੱਲ ਆਖਣੀ ਹੈ ਕਿ 300 ਯੂਨਿਟ ਬਿਜਲੀ ਸਰਕਾਰ ਦੇ ਵੱਲੋਂ ਮੁਫਤ ਦਿੱਤੀ ਜਾ ਰਹੀ ਹੈ, ਕਿਉਂਕਿ ਇਹ ਬਹੁਤ ਵੱਡਾ ਇਤਿਹਾਸਕ ਕੰਮ ਹੈ। ਜੇਕਰ ਤੁਸੀਂ ਹਰ ਇੱਕ ਸਵਾਲ ਦੇ ਜਵਾਬ ਦੇ ਵਿੱਚ 300 ਯੂਨਿਟ ਬਿਜਲੀ ਮੁਫਤ, 300 ਯੂਨਿਟ ਬਿਜਲੀ ਮੁਫਤ, ਇਹੀ ਗੱਲ ਵੀ ਆਖੀ ਜਾਵੋਗੇ, ਤਾਂ ਵੀ ਉਹਨਾਂ ਦੀਆਂ ਜ਼ੁਬਾਨਾਂ ਬੰਦ ਹੋ ਜਾਣਗੀਆਂ। ਇੰਨਾ ਵੱਡਾ ਕੰਮ ਕਰ ਦਿੱਤਾ ਹੈ, ਪਰ ਸਵਾਲਾਂ ਦੇ ਵਿੱਚ ਉਲਝਣਾ ਨਹੀਂ ਹੈ। ਮੁਫਤ ਬਿਜਲੀ ਦੀ ਗੱਲ ਸਭ ਤੋਂ ਜ਼ਿਆਦਾ ਕਰਨੀ ਹੈ। ਅਜਿਹੀਆਂ ਹਦਾਇਤਾਂ ਪੰਜਾਬ ਦੀਆਂ ਬੀਬੀਆਂ ਨੂੰ ਮਨੀਸ਼ ਸਿਸੋਦੀਆ ਦੇ ਵੱਲੋਂ ਦਿੱਤੀਆਂ ਗਈਆਂ ਨੇ। ਇੱਥੇ ਰਾਏ ਅਸੀਂ ਤੁਹਾਡੀ ਵੀ ਜਾਣ ਲੈਣਾ ਚਾਹੁੰਦੇ ਹਾਂ ਕਿ ਮਨੀਸ਼ ਸਿਸੋਦੀਆ ਦੀ ਇਸ ਵਾਇਰਲ ਹੋਈ ਵੀਡੀਓ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। YouTube ਤੇ ਦਾ ਪੰਜਾਬ ਟੀਵੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਤੇ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ ਦਾ ਪੰਜਾਬ ਟੀਵੀ, ਹਰ ਖਬਰ ਦਾ ਸੱਚ।